digital Punjab ਨੂੰ ਹੋਰ ਉਤਸ਼ਾਹਿਤ ਕਰਦੇ ਹੋਏ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪੰਜਾਬ ਵਾਸੀਆਂ ਨੂੰ ਨਿਰਵਿਘਨ ਸੇਵਾਵਾਂ ਪ੍ਰਦਾਨ ਕਰਨ ਲਈ ਤੇ ਉਹਨਾਂ ਦੀਆਂ ਸ਼ਿਕਾਇਤਾਂ ਦਾ ਸਮੇਂ ਸਿਰ ਨਿਪਟਾਰਾ ਕਰਨ ਲਈ ਗਿਆਰਾਂ ਸੌ ਹੈਲਪਲਾਈਨ ਨੰਬਰ ਦੀ ਸ਼ੁਰੂਆਤ ਕੀਤੀ ਗਈ ਹੈ। ਸਿਰਫ ਇੱਕ ਬਟਨ ਦਬਾਉਣ ਨਾਲ ਹੀ ਤੁਸੀਂ ਵੱਖ-ਵੱਖ ਕਿਸਮ ਦੀਆਂ ਲੋਕ ਪੱਖੀ ਸਰਕਾਰੀ ਸੇਵਾਵਾਂ ਦਾ ਲਾਭ ਲੈ ਸਕੋਗੇ ਤੇ ਇਸ ਦੇ ਜ਼ਰੀਏ ਹੀ ਤੁਹਾਡੀਆਂ ਸ਼ਿਕਾਇਤਾਂ ਦਾ ਵੀ ਜਲਦੀ ਨਿਪਟਾਰਾ ਕੀਤਾ ਜਾਵੇਗਾ।
ਸਾਨੂੰ ਪਹਿਲਾਂ ਤਰ੍ਹਾਂ ਖੱਜਲ ਖਰਾਬ ਨਹੀਂ ਹੋਣਾ ਪਏਗਾ। ਅਸੀਂ ਹਰ ਇੱਕ ਕੋਈ ਵੀ ਸ਼ਿਕਾਇਤ, ਪਿੰਡ ਦੀ ਜਾਂ ਸ਼ਹਿਰ ਦੀ ਕੋਈ ਵੀ ਸ਼ਿਕਾਇਤ ਹੋ ਸਕਦੀ ਹੈ, ਜੋ ਅਸੀਂ ਉਸ ਨੰਬਰ ਤੇ ਕਾਲ ਕਰਕੇ ਹਰ ਇੱਕ ਨੂੰ ਦੱਸ ਸਕਦੇ ਹਾਂ।
ਮੈਂ ਇਹ ਵੀ ਚਾਹੁੰਦਾ ਕਿ ਹਰ ਐਡਮਿਨਿਸਟ੍ਰੇਟਿਵ ਸੈਕਟਰੀ ਇੱਕ ਵੀਕਲੀ ਰਿਵਿਊ ਲਏ ਆਪਣੇ ਮਹਿਕਮੇ ਦੀ ਔਰ ਚੀਫ ਸੈਕਟਰੀ ਸਾਹਿਬਾ ਅ, ਅ, ਇਸ ਚੀਜ਼ ਦੀ ਰਿਵਿਊ ਸਮੇਂ-ਸਮੇਂ ਤੋਂ ਆਪਣੇ ਕਰਦੇ ਰਹਿਣ, ਤਾਂ ਕਿ ਆਪਾਂ ਦੇਖੀਏ ਕਿ ਕੋਈ ਅੜਚਨ ਜਿੱਥੇ ਵੀ ਆਉਂਦੀ ਹੈ, ਉਹ ਆਪਾਂ ਦੂਰ ਕਰ ਸਕੀਏ ਔਰ ਕਿਸੇ ਨੂੰ ਆਪਣੇ ਪੰਜਾਬ 'ਚ ਕਿਸੇ ਨੂੰ ਕੋਈ ਔਖ ਨਾ ਕਿਸੇ ਗੱਲ ਦੀ ਲੱਗੇ।
ਪੰਜਾਬ ਵਾਸੀਆਂ ਦਾ ਰੱਖਦੀ ਖਿਆਲ, ਇਹ ਹੈ ਤੁਹਾਡੀ ਆਪਣੀ ਪੰਜਾਬ ਸਰਕਾਰ।